ਆਹ ਦੇਖ ਲਓ, ਇੱਕ ਔਰਤ ਦੇ ਨਾਲ ਭਰੇ ਬਾਜ਼ਾਰ ਦੇ ਵਿੱਚ ਨੌਜਵਾਨਾਂ ਨੇ ਕੀ ਕਰ ਦਿੱਤਾ, ਉਸ ਤੋਂ ਬਾਅਦ ਹੰਗਾਮਾ ਸ਼ੁਰੂ ਹੋ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਔਰਤਾਂ ਜਾਣ ਲੱਗੇ ਡਰਨ ਲੱਗ ਪਈਆਂ ਨੇ। ਖਬਰ ਤੁਹਾਨੂੰ ਗੁਰਦਾਸਪੁਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਦੇਰ ਸ਼ਾਮ ਹਨੂਮਾਨ ਚੌਂਕ ਤੋਂ ਇਮਾਮਬਾੜਾ ਬਾਜ਼ਾਰ ਨੂੰ ਜਾਂਦੇ ਰੋਡ ਦੇ ਉੱਤੇ ਵੱਡਾ ਹੰਗਾਮਾ ਹੋਇਆ ਹੈ। ਦੱਸਿਆ ਜਾ ਰਿਹਾ ਕਿ ਔਰਤਾਂ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਵਾਸਤੇ ਆਈਆਂ ਹੋਈਆਂ ਸੀ ਤਾਂ ਪਿੱਛੇ ਤੋਂ ਦੋ ਮੋਟਰਸਾਈਕਲ ਸਵਾਰ ਜੋ ਕਿ ਝਪਟ ਮਾਰ ਸੀ, ਜਿਨ੍ਹਾਂ ਨੇ ਇੱਕ ਔਰਤ ਦੇ ਗਲ ਨੂੰ ਹੱਥ ਪਾਇਆ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਔਰਤ ਦੇ ਗਲ ਦੇ ਵਿੱਚ ਸੋਨੇ ਦੀ ਚੈਨੀ ਸੀ ਤੇ ਉਹ ਚੈਨੀ ਟੁੱਟ ਕੇ ਨੀਚੇ ਗਿਰ ਗਈ, ਜਿਸ ਤੋਂ ਬਾਅਦ ਪੀੜਤ ਔਰਤ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਦੁਕਾਨਦਾਰਾਂ ਤੇ ਨਾਲ ਹੋਰ ਭੀੜ ਭਾੜ ਵਾਲੇ ਲੋਕਾਂ ਨੇ ਉਹਨਾਂ ਦੋਨੇ ਝਪਟਮਾਰਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ, ਜਿਹਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇਹਨਾਂ ਝਪਟਮਾਰਾਂ ਦਾ ਮੋਟਰਸਾਈਕਲ ਕਬਜ਼ੇ ਵਿੱਚ ਲਿਆ ਤੇ ਨਾਲ ਦੀ ਨਾਲ ਦੋਨੇ ਝਪਟਮਾਰਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਜ ਕੱਲ੍ਹ ਲਗਾਤਾਰ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ, ਚੋਰੀ ਦੀ ਘਟਨਾਵਾਂ, ਸਨੈਚਿੰਗ ਦੀ ਘਟਨਾਵਾਂ, ਜਿਸ ਨੂੰ ਲੈ ਕੇ ਲੋਕ ਹੁਣ ਬਾਜ਼ਾਰਾਂ ਦੇ ਵਿੱਚ ਜਾਣ ਲੱਗੇ ਵੀ ਡਰਨ ਲੱਗ ਪਏ ਨੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਇਸ ਨੂੰ ਲੈ ਕੇ ਤੇ ਉਸ ਪੀੜਤ ਔਰਤ ਦੇ ਨਾਲ ਪੁਲਿਸ ਦਾ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਲੰਘਣ ਡਈ ਸੀ ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ, ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ ਤੇ ਉੱਥੇ ਰਸ਼ ਸੀ, ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਅਹ, ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਟੀ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ਾਪ ਤੇ ਨਾ, ਮੈਂ ਤੇ ਮੇਰੀ ਦਰਾਣੀ ਸੀ, ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ ਸ਼ਾਇਦ। ਹਾਂਜੀ, ਚੇਨ ਮਿਲ ਗਈ ਮੇਰੀ, ਚੇਨ ਟੁੱਟ ਗਈ ਹੈ, ਬਟ ਉਹ ਥੱਲੇ ਸ- ਉਹਨਾਂ ਕੋਲ ਨਾ ਹੱਥ ਨਹੀਂ ਪਿਆ ਜਾਂ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ।
ਕੀ ਗੱਲਬਾਤ ਹੋਈ ਤੇ
ਗੱਲਬਾਤ ਏਦਾਂ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਂ ਮੈਡਮ ਇੱਕ ਬਾਜ਼ਾਰ 'ਚ ਜਾਣਦੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ ਤਾਂ ਕਰਕੇ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ, ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਈ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਜੀ ਮ- ਸਾਨੂੰ ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ ਤੇ ਜ- ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?